ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਿਆਣਾ, ਬੱਗਿਆਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਨੇੜੇ ਇਹ ਕੋਟ ਸੁਖੀਏ ਪਿੰਡ ਦੇ ਰਹਿ ਜਾਂਦਾ, ਜਿਉਣ ਵਾਲਾ ਤੇ ਭਲੂਰ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਦੋਸਤੋ, ਬਾਈ ਘਰੇ ਇਹਨਾਂ ਨੇ ਪਸ਼ੂ ਦੁੱਧ ਤੇ ਲਾਏ ਵੇ ਸੀ। ਅੱਜ ਜਿੰਨੀਆਂ ਗਾਵਾਂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਸਾਰੀਆਂ ਹੀ ਫੋਰ ਸੇਲ ਹੈ, ਵਿਕਾਊ ਹੈ। ਬਹੁਤੀਆਂ ਗਾਵਾਂ ਤੋਕੜ ਗੱਭਣ ਹੈ, ਵਿੱਚੋਂ ਕੁਛ ਨਾਗ ਜਿਹੜੇ ਉਹ ਤਾਜ਼ੇ ਸੂਏ ਵੇ ਵੀ ਆ ਤੇ ਵਿੱਚੋਂ ਇੱਕ ਗਾਂ ਜਿਹੜੀ ਥੋੜੇ ਦਿਨ ਲੈਂਦੀ ਹੈ ਸੂਣ 'ਚ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ। ਸਾਰੇ ਹੀ ਪਸ਼ੂ ਵੇਚਣੇ ਆ, ਪਰ ਰੇਟ ਸਾਰਿਆਂ ਦਾ ਹੀ ਫੋਨ ਦੇ ਉੱਤੇ ਰਹੂਗਾ। ਸੋ ਜਿਹਨੂੰ ਜਿਹੜੀ ਗਾਂ ਚੰਗੀ ਲੱਗੀ ਆ ਕੇ ਤੁਸੀਂ ਤਸੱਲੀ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਤੋਕੜ ਗੱਭਣ ਨੂੰ ਜਿਹੜਾ ਚੈੱਕ ਪਾਸ ਕਰਾਉਣਾ ਜ਼ਰੂਰੀ ਹੈ, ਉਹ ਇੱਥੇ ਕਰਾ ਕੇ ਲਿਜਾਇਓ। ਟੈਸਟ ਕੋਈ ਕਰਾਉਣਾ ਚਾਹੋ ਤਾਂ ਤੁਸੀਂ ਕਰਵਾ ਸਕਦੇ ਹੋ, ਬਲੱਡ ਸੈਂਪਲ ਲੈ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਪਰ ਸੌਦਾ ਹੋਣ ਤੋਂ ਬਾਅਦ ਦੇ ਵਿੱਚ। ਆਓ ਬਾਈ ਨਾਲ ਗੱਲਬਾਤ ਕਰਦੇ ਹਾਂ, ਇੱਕ ਇੱਕ ਕਰਕੇ ਪਰਲੇ ਪਾਸੇ ਤੋਂ ਸ਼ੁਰੂ ਕਰ ਲੈਂਦੇ ਹਾਂ। ਦੋਸਤੋ, ਟੋਟਲ ਨਾਗ ਜਿਹੜੇ ਉਹ ਇੱਥੇ ਛੇ ਖੜੇ ਆ ਤੇ ਛੇ ਦੇ ਛੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿਆਂਗੇ। ਮੋਹਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੋਹਨ ਬਾਈ, ਅੱਜ ਆਪਾਂ ਸਾਰੇ ਪਸ਼ੂ ਵਿਕਾਊ ਕਰਤੇ ਆ, ਇਹ ਇੱਕ ਵਾਰ ਫਿਰ ਪਸ਼ੂਆਂ ਦਾ ਕੰਮ ਛੱਡ ਹੀ ਦੇਣਾ।
ਹਾਂਜੀ ਹਾਂਜੀ ਹਾਂਜੀ, ਇੱਕ ਵਾਰੀ ਕੇਰਾਂ ਇਹ ਬੰਦ ਹੀ ਕਰਨਾ ਜੀ।
ਅੱਛਾ, ਨਾਲ ਜੌਬ ਚੱਲ ਰਹੀ ਹੈ ਤੁਹਾਡੀ, ਮੇਰੇ ਖਿਆਲ ਪ੍ਰਾਈਵੇਟ ਜੌਬ ਕਰ ਰਹੇ ਹੋ।
ਹਾਂਜੀ ਹਾਂਜੀ, ਨਾਲ ਜੌਬ ਚੱਲਦੀ ਪਈ ਹੈ ਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਪਹਿਲੇ ਨੰਬਰ ਤੇ ਗਾਂ ਦਿਖਾਵਾਂਗੇ, ਇਹਦਾ ਕਿੰਨਾ ਕੀ ਕੰਡੀਸ਼ਨ ਹੈ ਇਸ ਟਾਈਮ, ਦੁੱਧ ਦਿੰਦੀ ਹੈ ਜਾਂ ਗੱਭਣ?
ਇਹ ਦੋ ਮਹੀਨਿਆਂ ਦੀ ਚੈੱਕ ਪਾਸ ਹੈ ਜੀ, ਤੋਕੜ ਹੈ ਬਿਲਕੁਲ।
ਹੂੰ, ਠੀਕ ਹੈ,
ਤੇ ਇਹਨੂੰ ਸੂਈ ਨੂੰ ਜਾਣੀ ਕਿ ਕਾਫੀ ਟਾਈਮ ਹੋ ਗਿਆ, ਸੱਤ ਅੱਠ ਮਹੀਨੇ ਹੋ ਗਏ।
ਠੀਕ ਹੈ।
ਤੇ ਹੁਣ ਦੋ ਮਹੀਨਿਆਂ ਦੀ ਚੈੱਕ ਪਾਸ ਹੈ, ਕੋਈ ਵੀ ਬੰਦਾ ਆਪਦੀ ਚੈੱਕ ਕਰਾ ਸਕਦਾ ਜੀ।
ਦੁੱਧ ਹੁਣ ਦੇ ਰਹੀ ਹੈ ਜਾਂ ਡਰਾਈ?
ਹਾਂ, ਦੁੱਧ ਇਹ ਦੇ ਰਹੀ ਹੈ ਦੋ ਕਿਲੋ ਉਸ ਟਾਈਮ, ਦੋ ਕਿਲੋ ਉਸ ਟਾਈਮ ਦੇ ਰਹੀ।
ਚਾਰ ਕਿਲੋ ਦੁੱਧ।
ਹਾਂਜੀ, ਚਾਰ ਕਿਲੋ।
ਰੇਟ ਤਾਂ ਫੋਨ ਤੇ ਹੀ ਰੱਖਾਂਗੇ ਨਾ, ਤੋਰ ਦਈਏ ਬਾਈ।
ਹਾਂਜੀ ਹਾਂਜੀ, ਰੇਟ ਫੋਨ ਤੇ। ਹਾਂਜੀ।
ਦੋਸਤੋ, ਇਸ ਟਾਈਮ ਦੋ ਕਿਲੋ ਚਾਰ ਕਿਲੋ ਦਿਨ ਦਾ ਦੁੱਧ ਹੈ ਤੇ ਦੋ ਮਹੀਨਿਆਂ ਦੀ ਚੈੱਕ ਪਾਸ ਹੈ। ਬੇਨਤੀ ਫੇਰ ਹੈ ਵੀ ਜਿਹਨੇ ਲਿਜਾਣੀ ਉਹ ਇੱਥੇ ਚੈੱਕ ਕਰਵਾ ਲੇ, ਬਾਅਦ ਚ ਨਾ ਕਿਸੇ ਗੱਲੋਂ ਲਾਂਭਾ ਦੇਵੇ। ਇਹ ਗਾਂ ਪਹਿਲੇ ਨੰਬਰ ਤੇ ਦੇਖ ਲਓ, ਲੰਪੀ 'ਚ ਆਈ ਵੀ ਸੀਗੀ ਪਹਿਲਾਂ, ਆਪਾਂ ਨੂੰ ਪਤਾ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਲੰਪੀ ਜਾਂ ਚਾਰ ਸਾਲ ਪਹਿਲਾਂ ਹੋਈ ਸੀ। ਸੋ ਉਹਦੇ ਦਾਗ ਜ਼ਰੂਰ ਹੈਗੇ ਆ, ਪਰ ਸਾਰੀ ਦੇ ਉੱਤੇ ਵਾਲ ਆਏ ਵੇ ਆ। ਲੈ ਚਲੋ ਬਾਈ, ਤਫੜੀ ਜੀ ਟੈਪ ਹੁਣ ਦਿਸਦੀ ਹੈ। ਸੋ ਇਹ ਗਾਂ ਲੰਬਾਈ ਫੁੱਲ ਹੈ ਇਹਦੀ, ਹਾਈਟ ਵੀ ਠੀਕ ਹੈ, ਕ੍ਰੋਸ ਬਰੀਡ ਇਹ ਗਾਂ। ਪਹਿਲੇ ਨੰਬਰ ਤੇ ਦੋ ਮਹੀਨਿਆਂ ਦੀ ਗੱਭਣ, ਚਾਰ ਕਿਲੋ ਦੁੱਧ ਇਸ ਗਾਂ ਥੱਲੇ ਹੈਗਾ। ਦੁੱਧ ਤੁਸੀਂ ਦੋ ਟਾਈਮ ਚੋਲੋ, ਵੈਸੇ ਤਾਂ ਥਣ ਪਾਸ ਹੀ ਕਰਨੇ ਹੱਕ ਹੈ, ਕਿਉਂਕਿ ਚਾਰ ਕਿਲੋ ਦੁੱਧ ਦਾ ਕੋਈ ਬਹੁਤਾ ਨਹੀਂ ਹੈ, ਤੁਹਾਡੀ ਸੇਵਾ ਨਾਲ ਬਣ ਵੀ ਸਕਦੀ ਹੈ। ਜਿਹੜੀ ਦੋ ਨੰਬਰ ਤੇ ਮੋਹਨ ਬਾਈ ਹੁਣ ਖੋਲਾਂਗੇ ਗਾਂ, ਇਹਦੀ ਕੀ ਡਿਟੇਲ ਹੈ?
ਇਹ ਤਾਂ ਸਾਢੇ ਤਿੰਨ ਮਹੀਨੇ ਹੋ ਗਏ ਸੂਈ ਨੂੰ ਇਹਨੂੰ, ਤੇ ਮਗਰ ਇਹਦੇ ਵੱਛੀ ਆ, ਉਧਰ ਖੜੀ ਆ ਉਹ ਲਾਸਟ ਤੇ।
ਹੂੰ, ਉਹ ਲਾਸਟ ਤੇ ਦਿਖਾ ਦਿਆਂਗੇ ਬਾਈ।
ਹਾਂਜੀ, ਤੇ ਇਹਦੇ ਥੱਲੇ ਹੁਣ ਤੇਰਾਂ ਕਿਲੋ ਦੁੱਧ ਜਾਣੀ ਰੈਡੀ ਹੈ ਇਸ ਟਾਈਮ, ਜਦੋਂ ਮਰਜ਼ੀ ਚੋਲੇ ਕੋਈ।
ਹੂੰ, ਸਾਢੇ ਤਿੰਨ ਮਹੀਨੇ ਦੀ ਸੂਈ ਥੱਲੇ ਤੇਰਾਂ ਕਿਲੋ ਦੁੱਧ।
ਹਾਂਜੀ, ਤੇਰਾਂ ਕਿਲੋ ਦੁੱਧ ਹੈ ਜੀ।
ਤੋਰ ਦਈਏ ਬਾਈ। ਸੋ ਦੋਸਤੋ, ਸਾਢੇ ਤਿੰਨ ਮਹੀਨਿਆਂ ਦੀ ਸੂਈ, ਤੋਕੜ ਗਾਂ ਹੈ, ਤੇਰਾਂ ਕਿਲੋ ਦੁੱਧ ਹੈ, ਬੱਚਾ ਵੱਛੀ, ਵੱਛੀ ਤੁਹਾਨੂੰ ਦਿਖਾ ਦੂੰਗਾ ਮੈਂ।
ਢਾਂਚਾ ਤੁਸੀਂ ਇਹਦਾ ਦੇਖ ਲਓ ਇੱਕ ਵਾਰ। ਛੋਟੇ ਕੱਦ ਕਾਠ 'ਚ ਮੀਡੀਅਮ ਜੀ ਹਾਈਟ 'ਚ ਆਏਗਾ। ਹਵਾਨਾ ਇਹਦਾ ਜਿੰਨਾ ਵੀ ਉਹ ਸਾਫ਼ ਸੁਥਰਾ ਹੈ। ਬਾਕੀ ਦੁੱਧ ਤੁਸੀਂ ਇੱਥੋਂ ਚੋ ਕੇ ਲਿਜਾ ਸਕਦੇ ਹੋ। ਬੰਨ ਦਿਓ ਬਈ ਲਈ। ਸੋ ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਇੱਧਰ ਆ ਜਾ।
ਇਹਦੇ ਨਾਲ ਬੱਚਾ ਵੱਛੀ ਹੈ ਤੇ ਵੱਛੀ ਤੁਹਾਨੂੰ ਮੈਂ ਲਾਸਟ ਉੱਤੇ ਦਿਖਾਉਣੀ ਹੈ। ਇਹ ਤੋਂ ਬਾਅਦ ਚ ਇੱਕ ਸੂਣ ਦੇ ਨੇੜ ਗਾਂ ਦੱਸੋ ਬਾਈ ਕੋਲ, ਉਹ ਤੁਹਾਨੂੰ ਦਿਖਾ ਦਿੰਦੇ। ਤਿੰਨ ਨੰਬਰ ਤੇ ਜਿਹੜੀ ਗਾਂ ਬਾਈ,
ਇਹ ਆਪਣੇ ਕੋਲੇ ਹੁਣ ਦੂਜੇ ਸੂਏ ਸੂਣੀ ਹੈ।
ਦੂਜਾ ਸੂਆ, ਠੀਕ ਹੈ।
ਹਾਂਜੀ,
ਕਿੰਨਾ ਟਾਈਮ ਰਹਿੰਦਾ ਹਜੇ?
ਇਹਦੇ ਦਸ ਤਰੀਕ ਨੂੰ ਦਿਨ ਪੂਰੇ ਹੈ।
ਦਸ ਤਰੀਕ ਨੂੰ, ਅੱਜ ਦੋ ਤਿੰਨ ਤਰੀਕ ਅੱਜ, ਠੀਕ ਹੈ।
ਹਾਂਜੀ, ਹਾਂ, ਸੱਤ ਦਿਨ ਹਜੇ ਪਏ ਆ ਇਹਦੇ ਜਾਣੀ ਕਿ।
ਤੋਰ ਦਈਏ ਬਾਈ। ਸੋ ਦੋਸਤੋ ਸੂਆ ਦੂਜਾ, ਸੱਤ ਦਿਨ ਬਾਕੀ ਹੈ, ਦਸ ਤਰੀਕ ਨੂੰ ਇਹਦੇ ਨੌ ਮਹੀਨੇ ਕੰਪਲੀਟ ਹੋਣਗੇ।
ਪਿਛਲੀ ਵਾਰੀ ਇਹਨੇ ਪੀਕ ਲੈਵਲ ਤੇ ਜਾਣੀ ਬੱਤੀ ਲੀਟਰ ਤੱਕ ਦੁੱਧ ਦਿੱਤਾ ਇਹ ਪੂਰਾ।
ਠੀਕ ਹੈ। ਬੱਤੀ ਲੀਟਰ ਬਾਈ ਕਹਿੰਦਾ ਦੁੱਧ ਇਹਦਾ ਚੋਇਆ ਸੀ ਪੀਕ। ਹੁਣ ਦਾ ਤੁਸੀਂ ਇਹਦਾ ਢਾਂਚਾ ਦੇਖ ਲਓ, ਘੁਮਾ ਲਓ ਬਾਈ। ਸੋ ਅਜੇ ਸੱਤ ਦਿਨ ਇਹਦੇ ਰਹਿੰਦੇ ਆ ਸੂਣ ਦੇ ਵਿੱਚ। ਮੂੰਹ ਮੱਥਾ ਇਹਦਾ ਤੁਸੀਂ ਦੇਖ ਲਓ। ਲੈ ਚੱਲਿਓ ਬਾਈ। ਮੂੰਹ ਦੇ ਉੱਤੇ ਥੋੜੀ ਜਿਹੀ ਇੱਕ ਪਾਸੇ ਸੋਜ ਜੀ ਦਿੰਦੀ ਹੈ, ਉਹ ਬਾਈ ਕਹਿੰਦਾ ਵੀ ਇਹ ਜਮਾਂਦਰੂ ਬਣਾਵਟੀ ਇਸ ਤਰ੍ਹਾਂ ਦੀ ਹੈ, ਬਾਕੀ ਤੁਸੀਂ ਪਾਸ ਕਰ ਲਿਓ। ਤਿੰਨ ਨੰਬਰ ਤੇ ਗਾਂ ਦਿਖਾ ਰਹੇ ਆ, ਥਣ ਹੱਥੀਂ ਚਵਾਈ ਵਾਲੇ ਆ, ਢਾਂਚਾ ਇਹਦਾ ਸੋਹਣਾ ਹੈ। ਤੋ ਇਹ ਤੋਂ ਬਾਅਦ ਚ ਬਾਈ ਜਿਹੜੀ ਇਹ ਵੱਡੀ ਵਹਿੜ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਵੀ ਆਪਾਂ ਫਾਰਮ ਤੋਂ ਲਿਆਂਦੀ ਸੀਗੀ।
ਅੱਛਾ
ਉਦਾਂ ਤਾਂ ਇਹ ਜਾਣੀ ਕਿ ਪੈਂਤੀ ਕਿਲੋ ਦੁੱਧ ਉਹਨਾਂ ਨੇ ਦੱਸਿਆ, ਇਹ ਪੈਂਤੀ ਕਿਲੋ ਤੇ ਚੱਲਦੀ ਪਈ ਸੀਗੀ ਤੇ ਆਪਣੇ ਕੋਲੇ ਇਹ ਆ ਕੇ ਤੇ ਪਹਿਲਾਂ ਸੂਪੀ ਹੁਣ ਇਹ।
ਅੱਛਾ, ਠੀਕ ਹੈ। ਇਹ ਤੋਕੜ ਗੱਭਣ ਲਈ ਸੀ।
ਹਾਂਜੀ, ਇਹ ਤੋਕੜ ਗੱਭਣ ਲਿਆਂਦੀ ਸੀ ਉਹਨਾਂ ਕੋਲ।
ਅੱਛਾ, ਇਹ ਡਰਾਈ ਕਿੰਨੇ ਕਿਲੋ ਦੁੱਧ ਤੇ ਕੀਤੀ ਹੈ ਤੁਸੀਂ?
ਇਹ ਡਰਾਈ ਆਪਾਂ ਕੀਤੀ ਸੀਗੀ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਸੀਗਾ ਉਦੋਂ ਜਦੋਂ ਮੈਂ ਡਰਾਈ ਇਹ ਕਰਨੀ ਸ਼ੁਰੂ ਕੀਤੀ ਹੈ, ਜਦੋਂ ਮੈਂ ਲੈ ਕੇ ਆਇਆ ਸੀਗਾ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਹੁਣ ਇਹ ਕਿੰਨੇ ਦਿਨ ਰਹਿ ਗਏ ਅੱਜ ਇਹਦੇ ਦਿਨ ਪੂਰੇ ਹੋਣ ਚ? ਜੇ ਨੌ ਮਹੀਨੇ,
ਇਹਦੇ ਬਾਰਾਂ ਤਰੀਕ ਨੂੰ ਹਜੇ ਦਿਨ ਪੂਰੇ ਹੋਣੇ ਆ।
ਬਾਰਾਂ ਨੂੰ ਨੌ ਮਹੀਨੇ ਪੂਰੇ ਹੋਣੇ ਸੀ।
ਹਾਂਜੀ, ਹੁਣ ਇਹ ਜਾਣੀ ਕਿ ਬਾਰਾਂ ਕਿਲੋ ਦੁੱਧ ਇਸ ਟਾਈਮ ਇਹ ਦੇਈ ਜਾਂਦੀ ਆ ਰੋਜ਼, ਪਾਈਆ ਦੋ ਸੌ ਗ੍ਰਾਮ ਰੋਜ਼ ਆ ਗਈ ਵੱਧਦੀ ਇਹ।
ਅੱਛਾ, ਜਦੋਂ ਪਸ਼ੂ ਪਹਿਲਾਂ ਸੂ ਪੈਂਦਾ ਕਈ ਵਾਰ ਜੇਰ ਵਗੈਰਾ ਫਸ ਜਾਂਦੀ, ਉਹਦੀ ਕੋਈ ਵੀਡੀਓ?
ਹਾਂਜੀ, ਇਹਦੇ ਬੱਚੇ ਦੀ ਵੀ ਵੀਡੀਓ ਹੈਗੀ ਹੈ ਜਿਹੜਾ ਪ੍ਰੋਪਰ ਸੀਗਾ, ਤੇ ਇਹਦੀ ਜੇਰ ਦੀ ਵੀ ਆਪਣੇ ਕੋਲੇ ਪਈ ਦੀ ਵੀ ਵੀਡੀਓ ਹੈ ਤੇ ਪੈਂਦੀ ਦੀ ਵੀ ਵੀਡੀਓ ਹੈਗੀ ਹੈ।
ਠੀਕ ਹੈ, ਠੀਕ ਹੈ, ਤੋਰ ਦਿਓ ਬਈ।
ਹਾਂਜੀ,
ਸੋ ਦੋਸਤੋ ਬਾਰਾਂ ਤੇਰਾਂ ਕਿਲੋ ਦੁੱਧ ਹੋਣਾ ਹੈ। ਇਹ ਥੋੜੇ ਦਿਨ ਪਹਿਲਾਂ ਐਡਵਾਂਸ ਪੰਦਰਾਂ ਕੁ ਦਿਨ ਵੀਹ ਦਿਨ ਪਹਿਲਾਂ ਸੂਪੀ। ਬਾਈ ਦੱਸਦਾ ਸੀ ਵੀ ਇਹਨੂੰ ਡਰਾਈ ਕਰਨਾ ਇਹਨਾਂ ਨੂੰ ਔਖਾ ਲੱਗਾ ਕਿਉਂਕਿ ਫਾਰਮ ਚੋਂ ਲਈ ਸੀ ਤੇ ਦੁੱਧ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਸੀ। ਦੁੱਧ ਸੁਕਾਇਆ ਇਹਨੂੰ ਹੌਲੀ ਹੌਲੀ ਤੇ ਉਹਦੇ ਨਾਲ ਹੋ ਸਕਦਾ ਵੀ ਕਈ ਵਾਰ ਪਸ਼ੂ ਤਾਂ ਵੀ ਬੱਚਾ ਪਹਿਲਾਂ ਜਿਹੜਾ ਉਹ ਸੂ ਸਕਦਾ ਹੁੰਦਾ। ਲੈ ਚਲੋ ਬਾਈ, ਹੁਣ ਇੱਕ ਤਾਂ ਉਰਲੀ ਲੱਤ ਥੋੜਾ ਜਿਹਾ ਲੱਗਦਾ ਜਿਵੇਂ ਲੰਗਾ ਜਾ ਮਾਰਦੀ ਹੁੰਦੀ ਹੈ, ਇੱਕ ਹਵਾਨੇ ਦੀ ਸਾਈਡ ਦਾ ਥੋੜਾ ਫਰਕ ਦਿੰਦਾ। ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਦੁੱਧ ਇਸ ਟਾਈਮ ਬਾਰਾਂ ਕਿਲੋ ਦੇ ਰਹੀ ਹੈ ਇਹ ਗਾਂ। ਸੋ
ਇਹਦੇ ਤਿੰਨਾਂ ਥਣਾਂ 'ਚ ਦੁੱਧ ਇੱਕੋ ਜਿਹਾ, ਪਰਲਿਆਂ 'ਚ ਜਿੱਧਰੋਂ ਨੀਵਾਂ ਜਿਹਾ ਦਿਖਾਉਂਦੀ ਪਈ ਆ, ਆ ਇੱਕ ਥਣ 'ਚ ਇਕੱਲੇ 'ਚ ਜ਼ਿਆਦੇ ਆ, ਪਤਾ ਨਹੀਂ ਕਿਉਂ।
ਹੂੰ। ਜਿਹੜਾ ਪਿਛਲਾ ਥਣ ਹੈ?
ਹਾਂ, ਪਿਛਲਾ ਔਰਲਾ ਥਣ।
ਠੀਕ ਹੈ, ਬਾਕੀ ਤਿੰਨਾਂ ਚ ਬਰਾਬਰ ਆ ਦੁੱਧ। ਬਾਈ ਕਹਿੰਦਾ ਵੀ ਇੱਕ ਪਿਛਲੇ ਥਣ ਚ ਦੁੱਧ।
ਹਾਂਜੀ, ਕੋਈ ਜਾਣੀ ਕਿ ਗੰਢ ਨਹੀਂ, ਕੋਈ ਕੁਛ ਨਹੀਂਗਾ, ਵੀ ਤਿੰਨਾਂ 'ਚ ਇੱਕੋ ਜਿਹਾ ਦੁੱਧ ਹੈ, ਉਹਦੇ 'ਚ ਜ਼ਿਆਦੇ ਆ ਇਕੱਲੇ 'ਚ, ਪਤਾ ਨਹੀਂ ਕੀ ਕਾਰਨ ਕੀ ਇਹਦਾ।
ਠੀਕ ਹੈ। ਹੂੰ। ਠੀਕ ਹੈ, ਜਿਹੜੀ ਇਹਦੇ ਨਾਲ ਗਾਂ ਬਈ, ਇਹ ਵੀ ਖਰੀਦੀ ਸੀਗੀ?
ਹਾਂਜੀ, ਇਹ ਵੀ ਫਾਰਮ 'ਚੋਂ ਹੀ ਆਈ ਵੀ ਉੱਥੋਂ ਹੀ, ਇੱਕੇ ਥਾਂ ਹੀ ਲਈਆਂ।
ਹੂੰ। ਹੂੰ।
ਇਹ ਵੀ ਜਾਣੀ ਕਿ ਤੋਕੜ ਗੱਭਣ ਲਿਆਂਦੀ ਆਪਾਂ, ਤੇ ਇਹਨੂੰ ਵੀ ਹੁਣ ਡਰਾਈ ਤੇ ਕੀਤਾ ਹੋਇਆ ਵਾ।
ਠੀਕ ਹੈ। ਹੂੰ।
ਤੇ ਇਹ ਹੁਣ ਇਸ ਟਾਈਮ ਆਪਾਂ ਛੇ ਕਿਲੋ ਚੋਨੇ ਪਏ ਆ, ਇੱਕ ਦਿਨ ਛੱਡ ਕੇ, ਜਾਣੀ ਕਿ ਜਿਵੇਂ ਅੱਜ ਸੁਬਾਹ ਚੋਲੀ ਤਾਂ ਅਗਲੇ ਦਿਨ ਸੁਬਾਹ ਚੋਨੇ ਆ।
ਠੀਕ ਹੈ। ਅੱਛਾ ਬਾਈ, ਇਸ ਟਾਈਮ ਕਿੰਨਾ ਬਾਕੀ ਇਹਦਾ ਸੂਣ ਚ ਵੈਸੇ?
ਇਹਦੇ ਹਜੇ ਢਾਈ ਮਹੀਨੇ ਪਏ ਆ ਪੂਰੇ।
ਠੀਕ ਹੈ, ਤੋਰ ਦਈਏ ਇਹਨੂੰ। ਢਾਈ ਮਹੀਨੇ ਬਾਕੀ ਆ ਦੋਸਤੋ। ਇੱਕ ਟਾਈਮ ਹੀ ਬਾਈ ਚੋਂਦਾ, ਇੱਕ ਡੰਗ ਬਣਾ ਕੇ ਤੇ ਛੇ ਕਿਲੋ ਦੁੱਧ ਹਜੇ ਵੀ ਦੇ ਦਿੰਦੀ ਹੈ। ਫੁੱਲ ਵੱਡੀ ਵਹਿੜ ਹੈ, ਬਰੀਡ ਫਾਰਮ ਦੀ ਹੈ, ਪਰ ਬਾਈ
ਇਹਨਾਂ ਦਾ ਰਿਕਾਰਡ ਵੀ ਹੈਗਾ ਉਹਨਾਂ ਕੋਲੇ, ਉਹ ਕਹਿੰਦੇ ਸੀ ਕਿ ਵੀ ਫੋਨ ਤੇ ਵੀ ਦੱਸ ਦਿਆਂਗੇ, ਪਰ ਮੈਂ ਨਹੀਂ ਲਿਆ ਗਾ। ਮੈਂ ਕਿਹਾ ਜਦੋਂ ਆਪਾਂ ਤਾਂ ਘਰੇ ਰੱਖਣੀਆਂ ਯਾਰ, ਹਨਾ।
ਸਹੀ ਹੈ, ਸਹੀ ਹੈ ਬਈ।
ਤੇ ਪਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਮਿਲ ਜੂਗਾ ਉਹਨਾਂ ਕੋਲੋਂ ਜਾਣੀ ਕਿ।
ਠੀਕ ਹੈ, ਸੋ ਇਹ ਦੋਸਤੋ ਇਹ ਵੀ ਫਾਰਮ।
ਇਹ ਜਲਾਲਾਬਾਦ ਫਾਰਮ ਤੋਂ ਕਿਸੇ ਨੇ ਲਈਆਂ ਸੀਗੀਆਂ, ਉਹ ਤੋਂ ਗਾਂਹ ਆਪਾਂ ਲੈ ਲਈਆਂ।
ਠੀਕ ਹੈ,
ਉਹ ਬਾਈ ਨੇ ਫਾਰਮ ਛੱਡਿਆ, ਆਪ ਅਮਰੀਕਾ ਚਲਿਆ ਗਿਆ ਬੰਦਾ ਉਹ।
ਓਕੇ। ਸੋ ਫੁੱਲ ਵੱਡੀ ਵਹਿੜ ਆ ਦੋਸਤੋ, ਹਵਾਨਾ ਤੁਸੀਂ ਇਹਦਾ ਦੇਖ ਲਓ।
ਹਟ ਜਾ ਹਟ।
ਜਿਹੜੀ ਲਾਸਟ ਉੱਤੇ ਗਾਂ ਹੋਣ ਬਾਈ?
ਇਹ ਨਾ ਜਾਣੀ ਕਿ ਹੁਣ ਆਪਣੇ ਕੋਲੇ ਤੀਜੇ ਸੂਏ ਸੂਣੀ ਸੀਗੀ ਇਹ, ਤੇ ਇਹਦੇ ਡੇਢ ਮਹੀਨਾ ਰਹਿੰਦਾ ਹੁਣ ਸੂਣ ਚ।
ਹੂੰ। ਡੇਢ ਮਹੀਨਾ ਰਹਿੰਦਾ, ਦੁੱਧੋਂ ਡਰਾਈ ਹੈ।
ਹਾਂ, ਤੇ ਪੱਚੀ ਕਿਲੋ ਦੁੱਧ ਹੈ ਇਹਦੇ ਥੱਲੇ।
ਠੀਕ ਹੈ, ਤੋਰ ਦਈਏ ਬਾਈ ਇਹਨੂੰ।
ਹਾਂ, ਦੁੱਧੋਂ ਹੁਣ ਡਰਾਈ ਹੈ, ਪਰ ਇਹਨੂੰ ਵੀ ਜਾਣੀ ਕਿ ਆਪਾਂ ਇੱਕ ਦਿਨ ਛੱਡ ਕੇ ਤੇ ਤਿੰਨ ਕੁ ਕਿਲੋ ਦੁੱਧ ਕੱਢ ਦਈਦਾ ਹਜੇ ਵੀ।
ਠੀਕ ਹੈ। ਅੱਛਾ, ਠੀਕ ਹੈ।
ਹਾਂ, ਹੁਣ ਵੀ ਜਾਣੀ ਤਿੰਨ ਕਿਲੋ ਜਦੋਂ ਮਰਜ਼ੀ ਕੋਈ ਚੋਲੇ ਇੱਕ, ਜਿਵੇਂ ਹੁਣ ਅੱਜ ਸੁਬਾਹ ਚੋਈ ਤੇ ਕੱਲ ਨੂੰ ਸ਼ਾਮ ਨੂੰ ਜਾ ਕੇ ਤਿੰਨ ਕਿਲੋ ਦੁੱਧ ਨਿਕਲੇ ਹੋਊ।
ਹੂੰ। ਠੀਕ ਹੈ। ਸੋ ਦੋਸਤੋ, ਦੂਜੀ ਗਾਂ ਨਾਲ ਵੱਛੀ ਵੀ ਦੇਖ ਲਓ ਹੁਣ, ਤੇ ਇਹ ਗਾਂ ਡਰਾਈ ਹੈ ਇਸ ਟਾਈਮ, ਦੁੱਧ ਹੁਣ ਚੋਣਾ ਨਹੀਂ ਚਾਹੀਦਾ। ਤਿੰਨ ਕਿਲੋ ਦੁੱਧ ਤੇ ਤਾਂ ਗਾਵਾਂ ਡਰਾਈ ਸੌਖੀਆਂ ਹੀ ਹੁੰਦੀਆਂ, ਤੇ ਇਹਦਾ ਦੁੱਧ ਛੱਡਿਆ ਜਾ ਸਕਦਾ ਤਾਂ ਕਿ ਅਗਲੇ ਸੂਏ ਵਾਸਤੇ ਤਿਆਰ ਹੋ ਜਾਵੇ, ਰਿਕਵਰ। ਸੋ ਇਹਦਾ ਮਹੀਨੇ ਡੇਢ ਰਹਿੰਦੇ ਆ ਸੂਣ ਦੇ ਵਿੱਚ, ਪੰਤਾਲੀ ਦਿਨਾਂ ਦੀ ਕੱਚੀ ਇਹ ਗਾਂ। ਸੂਆ ਬਾਈ ਦੱਸਦਾ ਤੀਜਾ ਸੂਆ ਵੀ, ਕ੍ਰਾਸ ਬਰੀਡ ਇਹ ਆ ਦੱਸੋ। ਸੋ ਅੱਜ ਦੀ ਇਹ ਵੀਡੀਓ ਦੇ ਵਿੱਚ ਟੋਟਲ ਛੇ ਗਾਵਾਂ ਬਾਈ ਕੋਲ ਸੀ ਤੇ ਛੇ ਦੀਆਂ ਛੇ ਵੀਰ ਨੇ ਵਿਕਾਊ ਕਰਤੀਆਂ।
ਹਟ ਜਾ।
ਸੋ ਤੁਸੀਂ ਸੰਪਰਕ ਕਰ ਸਕਦੇ ਹੋ। ਉੱਪਰ ਬਾਈ ਨੇ ਜਿਹੜੀਆਂ ਆਪਾਂ ਪਿੱਛੇ ਜੇ ਇੱਕ ਚਾਦਰਾਂ ਚੱਲੀਆਂ ਸੀ, ਜਿਨ੍ਹਾਂ ਨੂੰ ਆਪਾਂ ਲੋਹੇ ਦੀਆਂ ਵੀ ਕਹਿ ਦਿੰਦੇ, ਉਹ ਪਾਤੀਆਂ। ਮੈਨੂੰ ਇਹ ਲੱਗਦਾ ਵੀ ਪਸ਼ੂਆਂ ਦੇ ਉੱਤੇ ਇਹ ਕਨਸੈਪਟ ਗਲਤ ਹੋ ਜਾਂਦਾ, ਕਿਉਂਕਿ ਸੇਕ ਬਹੁਤ ਬਣਾਉਂਦੀਆਂ। ਤੇ ਪਿਛਲੇ ਜਿਹੜੇ ਪੰਦਰਾਂ ਦਿਨ ਲੰਘੇ ਆ, ਬੜੀ ਸਿਖਰ ਦੀ ਗਰਮੀ ਦੇ ਲੰਘੇ ਆ। ਹੋ ਸਕਦਾ ਇਹਨਾਂ ਗਾਵਾਂ ਨੂੰ ਥੋੜੀ ਬਹੁਤ ਦਿੱਕਤ ਵੀ ਇਸ ਕਰਕੇ ਆਈ ਹੋਵੇ, ਜਾਂ ਇਹਨਾਂ ਦੇ ਢਾਂਚੇ ਕਮਜ਼ੋਰ ਜਿਹੜੇ ਦਿਸਣਗੇ, ਉਹ ਵੀ ਹੋ ਸਕਦਾ ਗਰਮੀ ਮਨਾਉਣ ਨਾਲ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀਆਂ ਗਾਵਾਂ For sale ਸੀ, ਤੁਸੀਂ ਖਰੀਦ ਸਕਦੇ ਹੋ। ਧੰਨਵਾਦ।